ਮੈਨੂੰ ਤਿੰਨ ਮਹੀਨੇ ਹੋ ਗਏ ਜੀ ਮੰਜੇ ਤੇ ਪਏ ਨੂੰ, ਸਾਡੀ ਜ਼ਰੂਰ ਹੈਲਪ ਕਰੋ ਜੀ ਬਸ। ਮੇਰਾ ਮਾਂ ਪਿਓ ਰੋਂਦਾ ਰਹਿੰਦਾ ਜੀ ਸਾਰੀ ਰਾਤ, ਇਹਨਾਂ ਨੇ ਨਾ ਇਹਨਾਂ ਨੂੰ ਨੀਂਦ ਆਉਂਦੀ ਹੈ ਜੀ। ਇਹ ਮੇਰੇ ਕਰਕੇ ਸੌਂਦੇ ਵੀ ਨਹੀਂ ਗੇ।
ਕੋਈ ਨਹੀਂ, ਹੌਸਲਾ।
ਜਦੋਂ ਮੇਰੇ ਦਰਦ ਹੁੰਦਾ, ਇਹਨਾਂ ਦੀ ਨੀਂਦ ਵੀ ਹਰਾਮ ਕਰਦੇ ਆ ਜੀ। ਸਾਡੀ ਹੈਲਪ ਕਰੋ ਪਲੀਜ਼। ਮੇਰੇ ਤੋਂ ਦਰਦ ਨਹੀਂ ਸਹਿ ਹੁੰਦਾ, ਬਸ ਆਹ ਆਪਰੇਸ਼ਨ ਕਰਵਾ ਦਿਓ ਜੀ ਬਸ ਤੁਹਾਡੀ।
ਪਤਾ ਹੀ ਨਹੀਂ ਕਿੰਨੇ ਦਿਨ ਹੋ ਗਏ ਮੁੰਡੇ ਦੀ ਲੱਤ ਦੇ ਵਿੱਚੋਂ ਰੇਸ਼ਾ ਨਿਕਲਦੇ ਨੂੰ। ਜੇ ਤੁਸੀਂ ਆ ਨੇੜਿਓਂ ਥੋੜਾ ਜਿਹਾ ਵਿਖਾ ਦ- ਵਿਖਾ ਸਕਦੇ ਹੋ ਵੀ ਰੇਸ਼ਾ ਨਿਕਲੀ ਜਾਂਦਾ, ਪਾਣੀ ਨਿਕਲੀ ਜਾਂਦਾ ਸਾਰੇ ਪਾਸੇ, ਲੱਤ 'ਚ ਰੇਸ਼ਾ ਪੈ ਰਿਹਾ ਆ, ਕਿਉਂਕਿ ਦਵਾਈ ਦਵਾਉਣ ਤੱਕ ਦੇ ਵੀ ਇਹਨਾਂ ਦੇ ਕੋਲੇ ਪੈਸੇ ਨਹੀਂ ਰਹਿ ਗਏ। ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਇਸ ਪਰਿਵਾਰ ਤੋਂ ਤੁਸੀਂ ਆਪਦਾ ਮੁੱਖ ਨਹੀਂ ਫੇਰਨਾ। ਇਸ ਪਰਿਵਾਰ ਦੀ ਮਦਦ ਦੇ ਲਈ ਤੁਸੀਂ ਸੌ, ਦੋ ਸੌ, ਪੰਜ ਸੌ, ਹਜ਼ਾਰ ਜੋ ਵੀ ਸੇਵਾ ਤੁਸੀਂ ਭੇਜ ਸਕਦੇ ਹੋ, ਜ਼ਰੂਰ ਭੇਜਿਓ, ਤਾਂ ਕਿ ਅਗਲਾ ਇਲਾਜ ਜਿਹੜਾ ਆ ਇਹ ਕਰਵਾ ਸਕਣ। ਇਸ ਟਾਈਮ ਬੱਚੇ ਨੂੰ ਘਰੇ ਲੈ ਕੇ ਬੈਠੇ ਹੋਏ ਆ। ਪਿੰਡ ਇਹਨਾਂ ਦਾ ਭਾਂਗਰ ਹੈ, ਜ਼ਿਲ੍ਹਾ ਫਿਰੋਜ਼ਪੁਰ ਦੇ ਨਾਲ ਸੰਬੰਧਿਤ ਇਹ ਪਿੰਡ ਹੈ। ਇੰਨੇ ਹੀ ਘਰ ਦੇ ਜ਼ਿਆਦੇ ਮਾੜੇ ਹਾਲਾਤ ਆ ਵੀ ਪਿੱਛੇ ਇਹਨਾਂ ਦਾ ਜੇ ਤੁਸੀਂ ਘਰ ਵੇਖੋ ਤੇ ਸਾਰਾ ਘਰ ਜਿਹੜਾ ਇਹਨਾਂ ਦਾ ਡਿੱਗਣ ਵਾਲਾ ਆ। ਇੱਕੋ ਹੀ ਕਮਰਾ ਇਹਨਾਂ ਦੇ ਕੋਲੇ, ਉਹ ਕਮਰਾ ਵੀ ਡਿੱਗਣ ਵਾਲਾ, ਲੈਟਰਿੰਗ ਬਾਥਰੂਮ ਵੀ ਢਹੇ ਪਏ ਨੇ ਔਰ ਬੜੀ ਹੀ ਗਰੀਬੀ ਦੀ ਮਾਰ ਹੇਠ ਇਹ ਪਰਿਵਾਰ ਜਿਹੜਾ ਰਹਿ ਰਿਹਾ ਆ।